ਦੇ ਤਾਪਮਾਨ ਨੂੰ ਦੇਖਦੇ ਹੋਏ ਤਰਨਤਾਰਨ ਪੰਜਾਬ ਪੁਲਿਸ ਦੀ ਪਹਿਲ ਕਦਮੀ ਲਗਾਏ ਜਾ ਰਹੇ ਪੌਦੇ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ ਪੌਦੇ ਲਗਾਏ ਜਾਣ ਤਾਂ ਜੋ ਪੰਜਾਬ ਰੇਗਿਸਤਾਨ ਨਾ ਬਣ ਜਾਵੇ। ਪੌਦੇ ਲਗਾਉਣ ਵਾਲੇ ਸਮਾਜ ਸੇਵੀ ਦੇ ਵੱਲੋਂ ਵੀ ਕੀਤੀ ਗਈ ਹੈ ਪਹਿਲ ਕਦਮੀ ਤੇ ਹੁਣ ਤੱਕ 2000 ਦੇ ਕਰੀਬ ਪੌਦੇ ਲਗਾ ਚੁੱਕੇ ਹਨ।
ਹਾਂਜੀ, ਅੱਜ ਡਿਸਟ੍ਰਿਕਟ ਤਰਨਤਾਰਨ ਦੀ ਪੁਲਿਸ ਔਰ NGO rise of hope ਔਰ ਨਾਲ ਐਲਪਾਈਨ ਸਕੂਲ ਦੇ ਨਾਲ ਮਿਲ ਕੇ ਅਸੀਂ ਅੱਜ ਪਲਾਂਟੇਸ਼ਨ ਡਰਾਈਵ ਚਲਾਈ ਹੈ, ਜਿਹਦੇ ਵਿੱਚ ਅਸੀਂ DPO ਦੇ ਵਿੱਚ, ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਦੇ ਵਿੱਚ ਬੂਟੇ ਲਗਾਏ ਨੇ। ਔਰ ਇਹ ਬੂਟੇ ਲਗਾ ਕੇ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਕੱਲ੍ਹ ਦਾ ਸਮੇਂ ਹੈ, ਜੋ ਹਾਲਾਤ ਚੱਲ ਰਹੇ ਨੇ ਮੌਸਮ ਨੂੰ ਲੈ ਕੇ, ਹਰ ਚੀਜ਼ ਨੂੰ, ਉਹਦੇ ਵਿੱਚ ਬਹੁਤ ਪੌਦੇ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੁਸੀਂ ਵੀ ਸਾਡੇ ਨਾਲ ਇਸ ਮੁਹਿੰਮ 'ਚ ਜੁੜੋ। ਹਰ ਇਨਸਾਨ, ਹਰ ਬੰਦਾ ਜੇ ਇੱਕ ਪੌਦਾ ਲਗਾਵੇ ਤਾਂ ਅਸੀਂ ਕਿੰਨੇ ਲੱਖਾਂ ਕਰੋੜਾਂ ਪੌਦੇ ਲਗਾ ਸਕਦੇ ਹਾਂ, ਤਾਂ ਆਪਣੀ ਧਰਤੀ ਨੂੰ ਫਿਰ ਹਰਾ ਬਣਾ ਸਕਦੇ ਹਾਂ।
ਦੇਖੋ ਜੀ, ਇਹ ਤਾਂ ਹੁਣ ਹਰ ਜਿਹੜਾ ਮਤਲਬ ਦੇਸ਼ ਵਾਸੀ ਹੈ, ਉਹ ਇਹੀ ਗੱਲ ਕਰ ਰਿਹਾ ਕਿ ਰੁੱਖ ਲਗਾਓ, ਪਾਣੀ ਬਚਾਓ। ਇਸ ਕਰਕੇ ਅਸੀਂ ਵੀ ਉਸ ਗੱਲ ਦਾ ਹਿੱਸਾ ਹੋ ਰਹੇ ਹਾਂ। ਤਰਨਤਾਰਨ ਪੁਲਿਸ ਅਤੇ ਨਾਲ ਸਾਡੇ ਇੱਕ ਸੰਸਥਾ ਹੈਗੀ ਹੈ ਰਾਈਜ਼ ਆਫ ਹੋਪ, ਅਸੀਂ ਸਾਰਿਆਂ ਨੇ ਰਲ ਕੇ ਮਤਲਬ ਤਹੱਈਆ ਕੀਤਾ ਹੈ ਕਿ ਜਿੰਨੇ ਵੀ ਵੱਧ ਤੋਂ ਵੱਧ ਹੋ ਸਕੇ, ਫੋਰੈਸਟ ਵਿਭਾਗ ਵਾਲੇ ਵੀ ਸਾਡੇ ਨਾਲ ਖੜੇ ਆ, ਕਿ ਵੱਧ ਤੋਂ ਵੱਧ ਰੁੱਖ ਲਗਾਵਾਂ। ਜਿਵੇਂ ਮੈਂ ਉਹਨਾਂ ਨੂੰ ਦੱਸਿਆ ਕਿ ਰੁੱਖ ਜਿਹੜਾ ਹੈ, ਉਹਨੂੰ ਵੱਢਣ ਤੋਂ ਪਹਿਲਾਂ 100 ਵਾਰ ਸੋਚੋ, ਤੇ ਜੇ ਆਪਾਂ 100 ਵਾਰ ਸੋਚ ਨਹੀਂ ਸਕਦੇ ਤਾਂ ਇੱਕ ਰੁੱਖ ਵੱਢਣ ਤੋਂ ਪਹਿਲਾਂ ਆਪਾਂ ਦੋ ਲਾ ਦਈਏ। ਇੰਨਾ ਤਾਂ ਆਪਾਂ ਕਰ ਸਕਦੇ ਹਾਂ ਨਾ, ਇੱਕ ਰੁੱਖ ਵੱਢਣ ਤੋਂ ਪਹਿਲਾਂ ਦੋ ਲਾਈਏ। ਸਾਰਿਆਂ ਅੱਗੇ ਇਹ ਬੇਨਤੀ ਹੈ ਕਿ ਵੈਸੇ ਤਾਂ 100 ਵਾਰ ਸੋਚੋ, ਪਰ ਜੇ ਸਾਡੇ ਕੋਲ ਇੰਨਾ ਟਾਈਮ ਸੋਚਣ ਦਾ ਨਹੀਂ ਹੈਗਾ ਤਾਂ ਲਾਣ ਦਾ ਕੱਢ ਲਈਏ। ਇੱਕ ਰੁੱਖ ਨੂੰ ਵੱਢਣ ਤੋਂ ਪਹਿਲਾਂ ਦੋ ਲਾਈਏ। ਇਹ ਸਭ ਲਈ ਸਭ ਅੱਗੇ ਬੇਨਤੀ ਹੈ।
ਹਰ ਸਾਲ ਬੂਟੇ ਲਾਉਂਦੇ ਆ ਔਰ ਇਸ ਸਾਲ ਤੋਂ ਥੋੜਾ ਵੱਡੇ ਪੱਧਰ ਤੇ ਕਰ ਰਹੇ ਹਾਂ ਜੀ। ਸਾਡਾ ਟਾਰਗੇਟ ਹੁੰਦਾ ਇਕੱਲੇ ਬੂਟੇ ਲਾਉਣੇ ਨਹੀਂ, ਬੂਟੇ ਪਾਲਣੇ। ਇਸ ਸਾਲ ਸਾਡਾ ਟਾਰਗੇਟ ਆ ਅਸੀਂ 2000 ਬੂਟਾ ਲਾ ਕੇ ਪਾਲਣਾ ਜੀ। ਉਹਦੀ ਰੈਗੂਲਰ ਅਸੀਂ ਦੇਖਭਾਲ ਕਰਦੇ ਹਾਂ, ਜਿੰਨਾ ਚਿਰ ਬੂਟਾ ਆਪਣੇ ਆਪ ਇਹ ਹੋਵੇ ਡੰਗਰਾਂ ਤੋਂ, ਦੂਸਰਿਆਂ ਤੋਂ, ਆਪਾਂ ਨੂੰ ਲੱਗੇ ਕਿ ਹੁਣ ਪਲ ਗਿਆ, ਉਦੋਂ ਤੱਕ ਅਸੀਂ ਸੰਭਾਲ ਕਰਦੇ ਹਾਂ ਜੀ।
ਸਰ, ਇੱਕ ਵੇਖਣ ਨੂੰ ਮਿਲਦਾ ਸੜਕਾਂ ਤੇ ਅਕਸਰ ਦਰਖਤ ਵੱਢ ਰਹੇ ਹੋਏ, ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਨ ਦੀ ਕੋਈ ਮੰਗ ਜਾਂ ਤੁਸੀਂ ਆਪ ਇਹਦੇ ਬਾਰੇ ਦੱਸ ਸਕਦੇ ਕਿ ਸਰਕਾਰ ਨੂੰ?
ਬਿਲਕੁਲ ਜੀ, ਜਿਹੜੇ ਨਜਾਇਜ਼ ਬੂਟੇ ਵੱਢਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਨਹੀਂ ਵੱਢਣੇ ਚਾਹੀਦੇ। ਲੋਕੀ ਪਰਮਿਸ਼ਨ ਥੋੜੇ ਥਾਂ ਦੀ ਲੈਂਦੇ ਆ, ਬੂਟੇ ਜ਼ਿਆਦੇ ਵੱਢ ਲੈਂਦੇ ਆ। ਮੈਂ ਤਾਂ ਕਹਿੰਦਾ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਜੀ, ਜਿੱਥੇ ਅਸੀਂ ਆਪਣੀ ਅਗਲੀ ਪੀੜ੍ਹੀ ਵਾਸਤੇ ਜ਼ਮੀਨਾਂ ਜਾਇਦਾਦ ਬਣਾ ਰਹੇ ਹਾਂ ਤੇ ਜੇ ਉਹਨਾਂ ਵਾਸਤੇ ਆਕਸੀਜਨ ਨਾ ਰਹੀ, ਅਸੀਂ environment ਨੂੰ ਖਰਾਬ ਕਰਤਾ ਜੀ, ਤੇ ਅਗਲੀ ਪੀੜ੍ਹੀ ਵਾਸਤੇ ਕੀ ਛੱਡ ਕੇ ਜਾਵਾਂਗੇ? ਸਾਡਾ ਇਨਸਾਨੀਅਤ ਦੇ ਨਾਤੇ ਫਰਜ਼ ਬਣਦਾ ਆ, ਕਿਤੇ ਮਜਬੂਰੀ ਵਸ ਜਿਵੇਂ ਸਰ ਨੇ ਕਿਹਾ, ਜੇ ਤੁਹਾਨੂੰ ਇੱਕ ਬੂਟਾ ਵੱਢਣਾ ਪੈਂਦਾ ਨਾ, ਘੱਟੋ ਘੱਟ ਦੋ ਜ਼ਰੂਰ ਪਾਲੋ ਜੀ।